ਤੁਸੀਂ ਇਹ ਕਿਉਂ ਕਹਿ ਰਹੇ ਕਿ ਵਾਹਿਗੁਰੂ ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ?
ਦੇਖੋ ਵੀਰ ਜੀ, ਜਦੋਂ ਕਿਸੇ ਤੇ ਭਰੋਸਾ ਹੋਵੇ ਨਾ, ਜਦੋਂ ਕੋਈ ਵੀ ਸ਼ਖਸ ਵੀ ਆਪਣਾ ਭਰੋਸਾ ਤੋੜਦਾ ਨਾ, ਤੇ ਆਪਾਂ ਉਹਨੂੰ ਜਜ਼ਬਾਤੀ ਹੋ ਕੇ ਕਹਿੰਦੇ ਆ। ਉੱਥੇ ਮੈਂ ਆਪਣੇ ਮੁਤਾਬਕ ਕਹਿੰਦਾ ਵਾਂ ਵੀ ਅਸੀਂ ਸ਼ਰਧਾ ਵਲੋਂ ਕੋਈ ਕਮੀ ਨਹੀਂ ਛੱਡੀ। ਅਸੀਂ ਦੇਸੀ ਘਿਓ ਦੇ ਪ੍ਰਸ਼ਾਦ, ਅਸੀਂ ਦੇਗਾਂ, ਅਸੀਂ ਸਤਨਾਮ ਵਾਹਿਗੁਰੂ ਦਾ ਜਾਪ ਰਾਤ ਦਿਨ, ਅਸੀਂ ਉੱਥੇ ਪੂਰੀ ਆਪਣੀ ਜਦੋਜਹਿਦ ਕੀਤੀ ਪਿਛਲੇ 18-20 ਦਿਨ ਤੋਂ। ਤੇ ਲੇਕਿਨ ਜਦੋਂ ਉਹ ਮੇਰੀਆਂ ਅੱਖਾਂ ਦੇ ਸਾਹਮਣੇ ਮੰਜ਼ਰ ਆਇਆ ਤੇ ਮੈਂ ਉਹਨੂੰ ਬਹੁਤ ਕੋਸ਼ਿਸ਼ ਕੀਤੀ ਕਿ ਆਪਣੇ ਜਜ਼ਬਾਤਾਂ ਨੂੰ ਕਾਬੂ 'ਚ ਰੱਖਾਂ, ਲੇਕਿਨ ਉਹਨੇ 4 ਮਿੰਟ ਦੇ ਵਿੱਚ, ਘੜੀ ਦੇ 4 ਮਿੰਟ ਦੇ ਵਿੱਚ ਉਹਨੇ ਸਾਡੇ 40 ਪਿੰਡਾਂ ਦੀ ਫਸਲ ਤਬਾਹ ਕਰਕੇ ਰੱਖਤੀ। ਫਿਰ ਮੈਂ ਉਸ ਵੇਲੇ ਇੱਕ ਕੁਦਰਤ ਨੂੰ ਵੀ ਲਾਮਾ ਮਾਰਿਆ, ਮਿਹਣਾ ਮਾਰਿਆ ਕਿ ਵਾਹਿਗੁਰੂ ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਮੈਂ ਅੱਜ
ਚੰਗੀ ਨਹੀਂ ਕੀਤੀ ਗੁਰੂ ਸਾਹਿਬ, ਗੁਰੂ ਸਾਹਿਬ ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਹਾਲੀ ਵਾਲਾ ਬੰਨ੍ਹ ਤੋੜਤਾ ਤੂੰ। ਵਾਹਿਗੁਰੂ, ਵਾਹਿਗੁਰੂ ਤੂੰ ਚੰਗੀ ਨਹੀਂ ਕੀਤੀ। ਵਾਹਿਗੁਰੂ, ਵਾਹਿਗੁਰੂ ਸਾਡਾ ਲੈ ਜੂਗਾ ਨਾਲ। ਵਾਹਿਗੁਰੂ ਸਾਡਾ ਚੰਗੀ ਨਹੀਂ ਕੀਤੀ।
ਇੱਧਰ ਆ ਯਾਰ, ਚਾਚਾ ਲੈ ਜੂ ਨਾਲ।
ਮੈਂ ਜਾਣਾ ਨਾਲ ਹੀ। ਵਾਹਿਗੁਰੂ ਚੰਗੀ ਨਹੀਂ ਕੀਤੀ, ਵਾਹਿਗੁਰੂ ਤੂੰ, ਵਾਹਿਗੁਰੂ ਤੂੰ ਸਾਡਾ ਚੰਗੀ ਨਹੀਂ ਕੀਤੀ। ਸਾਹਿਬ, 14 ਦਿਨ ਮਰ ਗਏ, ਮਰ ਗਏ 14 ਦਿਨ।
ਖਤਮ ਹੋ ਗਿਆ ਕੰਮ।